ਤਾ ਤੇਜ ਆਪਣਾ ਆਪ ਜਰ, ਸਰਬ ਕਲਾ ਭਰਪੂਰ ਦਿਸੇ ਜਤ ਕਥਾ। ਨਾਨਕ ਦਾਸਨ ਦਾਸ ਤੁਧ ਆਗੇ ਬਿਨਵਤਾ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀ, ਆਓ ਫਤਿਹ ਨਾਲ ਸਾਂਝ ਪਾਣੀ ਕਰੋ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਜਿਹੜੀਆਂ ਆਪਣੀਆਂ ਅੱਜ ਗੁਰੂ ਨੇ ਕਿਰਪਾ ਕੀਤੀ, ਸਤਿਕਾਰਯੋਗ ਜੋ ਕਿ ਸਰਦਾਰ ਸਵਰਗਵਾਸੀ ਪਿਆਰਾ ਸਿੰਘ ਜੀ ਅਤੇ ਮਾਤਾ ਚਰਨ ਕੌਰ ਜੀ, ਸਮੂਹ ਇਹਨਾਂ ਦੀ ਬਾਗ ਫਲਵਾੜੀ ਦੇ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਆਪਣੀਆਂ ਕਿਰਤ ਕਮਾਈਆਂ ਨੂੰ ਸਫਲਿਆਂ ਕਰਦੇ ਹੋਏ ਵਿਦੇਸ਼ਾਂ ਵਿੱਚੋਂ ਆਏ ਵੀਰ ਜਸਪਾਲ ਸਿੰਘ ਜੀ, ਉਹਨਾਂ ਦੀ ਆਉਣ ਦੀ ਖੁਸ਼ੀ ਵਿੱਚ ਲਾ ਲਓ ਸਾਰੇ ਪਰਿਵਾਰ ਨੇ ਰਲ ਮਿਲ ਕਰਕੇ ਪਰਮਾਤਮਾ ਦਾ ਧੰਨਵਾਦ ਕੀਤਾ, ਸ਼ੁਕਰ ਕੀਤਾ। ਔਰ ਜਿਸ ਤਰ੍ਹਾਂ ਸਾਡੇ ਵੀਰ ਅਵਤਾਰ ਸਿੰਘ ਜੀ ਫੌਜੀ ਸਾਹਿਬ, ਜਿਨ੍ਹਾਂ ਨੇ ਬੜੇ ਪਰਮਾਤਮਾ ਦੇ ਵਾਹਿਗੁਰੂ ਦੇ ਪਿਆਰ ਦੇ ਦੀਆਂ ਸਾਖੀਆਂ ਕਥਾ ਵਿਚਾਰੀਆਂ ਆਪਣਾ ਸਰਵਣ ਕਰਾਈਆਂ, ਸਾਡੇ ਸਤਿਕਾਰਯੋਗ ਵੀਰ ਜੀ ਰਾਗੀ ਮੰਗਲ ਸਿੰਘ ਜੀ, ਉਹਨਾਂ ਨੇ ਸਾਨੂੰ ਦਸ ਮਿੰਟ ਦਾ ਸਮਾਂ ਦਿੱਤਾ। ਵੈਸੇ ਇੱਥੇ ਸਾਡੇ ਬੋਲਣ ਦੀ ਲੋੜ ਨਹੀਂ ਸੀ, ਬੜਾ ਆਨੰਦ ਆ ਰਿਹਾ ਸੀ ਕੀਰਤਨ ਦਾ, ਕਥਾ ਵਿਚਾਰਾਂ ਦਾ, ਪਰ ਉਹ ਫਿਰ ਵੀ ਕਹਿੰਦੇ ਨਹੀਂ, ਤੁਸੀਂ ਦਸ ਮਿੰਟ ਹਾਜ਼ਰੀ ਭਰੋ। ਸੋ ਉਹਨਾਂ ਦਾ ਬਚਨ ਮੰਨ ਕੇ ਅਸੀਂ ਦਸ ਮਿੰਟ ਹਾਜ਼ਰੀ ਤੁਹਾਡੇ ਨਾਲ ਭਰਨ ਲੱਗੇ ਹਾਂ। ਸੋ ਰਹੀ ਗੱਲ ਕਥਾ ਵਿਚਾਰ ਦੀ, ਸੋ ਸਾਧ ਸੰਗਤ ਜੀ, ਇਹਨਾਂ ਦਿਨਾਂ ਵਿੱਚ ਆਰੰਭਤਾ ਤੋਂ ਲੈ ਕਰਕੇ ਜਿਵੇਂ ਕਿ ਪੰਦਰਾਂ ਸੋਲਾਂ ਦਿਨ ਸਤਿਗੁਰੂ ਜੀ ਗੁਰਮੁਖ ਪਰਿਵਾਰ ਮਾਤਾ ਚਰਨ ਕੌਰ ਜੀ ਦੇ ਪਰਿਵਾਰ ਵਿੱਚ ਸਤਿਗੁਰੂ ਇਹਨਾਂ ਦਿਨਾਂ ਤੋਂ, ਇਹਨਾਂ ਰੋਜ਼ਾਂ ਤੋਂ ਬੈਠ ਕਰਕੇ ਪਰਿਵਾਰ ਨੂੰ ਦਰਸ਼ਨ ਦਿਦਾਰੇ ਦੇ ਰਹੇ ਨੇ, ਸੇਵਾ ਕਰਨ ਦਾ ਸੁਭਾਗ ਦਿੱਤਾ। ਸਾਡੇ ਸਤਿਕਾਰਯੋਗ ਵੀਰ ਸ਼ਿੰਦਰਪਾਲ ਸਿੰਘ ਜੀ, ਉਹਨਾਂ ਨੇ ਵੀ ਸਾਨੂੰ ਪਰਸੋਂ ਬੜਾ ਪਿਆਰ ਦੇ ਨਾਲ ਸੁਰਿੰਦਰਪਾਲ ਸਿੰਘ ਨੇ ਵੀ ਕਿਹਾ ਸੀ ਵੀ ਤੁਸੀਂ ਹਾਜ਼ਰੀ ਭਰਨੀ ਹੈ, ਕਿਉਂਕਿ ਸਾਰਾ ਪਰਿਵਾਰ ਬੜਾ ਸਤਿਕਾਰ ਦਿੰਦਾ ਹੈ। ਜਿੱਥੇ ਸਾਰਾ ਨਗਰ ਇਲਾਕਾ ਸਤਿਕਾਰ ਦਿੰਦਾ ਹੈ, ਉੱਥੇ ਸਾਰਾ ਪਰਿਵਾਰ ਬਹੁਤ ਸਤਿਕਾਰ ਦਿੰਦੇ ਨੇ। ਇੱਥੇ ਸਾਧ ਸੰਗਤ ਜੀ, ਤੁਹਾਡੇ ਲਾਗੇ ਮਹਾਂਪੁਰਖਾਂ ਦਾ ਸਥਾਨ ਹੈ, ਜੋ ਕਿ ਬੰਨ ਦੇ ਉੱਤੇ ਹਰ ਪੁੰਨਿਆ ਤੇ ਇੱਥੇ ਕੋਈ ਲੰਗਰ ਪਾਣੀ ਦੇ ਜਿਹੜਾ ਉਹ ਚੱਲਦਾ ਹੈ ਔਰ ਗੁਰੂ ਦੀ ਬਾਣੀ ਦੇ ਜਾਪ ਹੁੰਦੇ ਨੇ। ਸੰਗਤਾਂ ਜਿਨ੍ਹਾਂ ਦੇ ਸਤਿਗੁਰੂ ਕਿਰਪਾ ਕਰਦਾ, ਉਹ ਹਾਜ਼ਰੀਆਂ ਭਰਦੀਆਂ ਨੇ। ਸੋ ਇਹ ਪਰਿਵਾਰ ਬੜਾ ਸਹਿਯੋਗ ਦੇ ਰਿਹਾ, ਨਗਰ ਸਹਿਯੋਗ ਦੇ ਰਿਹਾ। ਸਤਿਕਾਰਯੋਗ ਬਾਬਾ ਮੰਗਲ ਸਿੰਘ ਹੋਣੀ ਬਹੁਤ ਸਤਿਕਾਰ ਦੇ ਰਹੇ ਨੇ, ਸਹਿਯੋਗ ਦੇ ਰਹੇ ਨੇ, ਇਲਾਕਾ ਸਹਿਯੋਗ ਦੇ ਰਿਹਾ। ਸੋ ਸਾਧ ਸੰਗਤ ਜੀ, ਆਪਾਂ ਤੁਹਾਡੇ ਦੇ ਨਾਲ ਇਹ ਵਿਚਾਰ ਕਰਦੇ ਹਾਂ ਵੀ ਇਹਨਾਂ ਦਿਨਾਂ ਤੋਂ ਸਤਿਗੁਰੂ ਦੇ ਚਰਨ ਪਰਸ ਰਹੇ ਪਰਿਵਾਰ। ਸੋ ਸਤਿਗੁਰੂ ਜੀ ਦੇ ਗਾਵੀਐ, ਸੁਣੀਐ, ਮਨ ਰਖੀਐ ਭਾਉ। ਇਹਨਾਂ ਦਿਨਾਂ ਤੋਂ ਜੋ ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਸ਼, ਸੁਣਿਆ ਦੀਪ ਲੋ ਪਾਤਾਲ, ਸੁਣਿਆ ਪੋਹਿ ਨ ਸਕੇ ਕਾਲ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਇਹਨਾਂ ਰੋਜ਼ਾਂ ਤੋਂ ਪਰਿਵਾਰ ਗੁਰੂ ਦੀ ਬਾਣੀ ਸੁਣ ਰਹੇ। ਸੋ ਸਾਧ ਸੰਗਤ ਤੇ ਬਾਣੀ ਦੀਆਂ ਬਰਕਤਾਂ ਦੇਖੋ। ਬਾਣੀ ਸੁਣਨ ਦੇ ਨਾਲ ਸਿੱਧੀਆਂ ਪ੍ਰਾਪਤ ਹੁੰਦੀਆਂ ਨੇ, ਰਿੱਧੀਆਂ ਪ੍ਰਾਪਤ ਹੁੰਦੀਆਂ ਨੇ ਔਰ ਇਹ ਸੰਸਾਰੀ ਖੁਸ਼ੀਆਂ ਸਾਰੀਆਂ ਮਿਲਦੀਆਂ ਨੇ, ਸਾਰੇ ਦੁੱਖ ਖਤਮ ਹੁੰਦੇ ਨੇ। ਉੱਥੇ ਸਤਿਗੁਰੂ ਕਹਿੰਦੇ, ਮੰਨੈ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਕਾਗਦ ਕਲਮ ਨ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ। ਪਹਿਲੇ ਸੁਣਨਾ, ਜਪਣਾ, ਸੁਣਨਾ, ਫਿਰ ਮੰਨਣਾ। ਤੇ ਮਹਾਰਾਜ ਕਹਿੰਦੇ, ਗਾਵੀਐ, ਸੁਣੀਐ, ਮਨ ਰਖੀਏ ਭਾਵ। ਜਿੰਨਾ ਚਿਰ ਸਾਧ ਸੰਗਤ ਮਨ ਦੇ ਵਿੱਚ ਭਾਵਨਾ ਨਹੀਂ ਨਾ ਬਣਦੀ, ਭਾਵ ਨਹੀਂ ਬਣਦਾ, ਤੁਹਾਡਾ ਗਾਵਿਆ ਹੋਇਆ, ਤੁਹਾਡਾ ਸੁਣਿਆ ਹੋਇਆ, ਤੁਹਾਡਾ ਮੰਨਿਆ ਹੋਇਆ ਪੂਰਨ ਤੌਰ ਤੇ ਨਹੀਂ ਕੰਮ ਕਰਦਾ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਪੂਰਨ ਤੌਰ ਤੇ ਨਹੀਂ ਕੰਮ ਕਰਦਾ। ਇੱਕ ਵਿਸ਼ਵਾਸ ਹੈ, ਸਾਧ ਸੰਗਤ, ਜਿਸ ਤਰ੍ਹਾਂ ਸਰੀਰ ਚੱਲਦਾ ਨਾ, ਸਾਢੇ ਤ੍ਰੈ ਮਣ ਦਿਉਰੀ, ਸਾਢੇ ਤ੍ਰੈ ਮਣ ਦਿਉਰੀ, ਚੱਲੇ ਪਾਣੀ ਅੰਨ। ਜਿਵੇਂ ਕਿ ਸਰੀਰ ਚੱਲਦਾ ਪਾਣੀ ਦੇ ਨਾਲ, ਅੰਨ ਦੇ ਨਾਲ, ਤੇ ਇਸ ਅੰਨ ਨੂੰ ਸਾਧ ਸੰਗਤ ਜੀ ਛਕ ਕੇ ਤੋ ਆਪਣੇ ਸਰੀਰ ਨੂੰ ਕੰਮ ਜੋਗਾ ਤਿਆਰ ਕਰਦੇ ਹਾਂ। ਕਹਿੰਦੇ ਇਸੇ ਤਰ੍ਹਾਂ ਇਸ ਆਤਮਾ ਨੂੰ ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਜਿਨ੍ਹਾਂ ਨੇ ਹਰੀ ਪਰਮਾਤਮਾ ਦਾ ਨਾਮ ਜਪਿਆ, ਉਹਦੇ ਸਾਰੇ ਕਾਰਜ ਰਾਸ ਹੋ ਗਏ ਨੇ। ਸੋ ਸਾਧ ਸੰਗਤ ਜੀ, ਸਤਿਗੁਰੂ ਜੀ ਦੀ ਬਾਣੀ ਦਾ ਫਰਮਾਨ ਹੈ, ਲੈਤ ਕਮਾਏ ਏਤ ਜੁਗ, ਪਿਛਲੀ ਜੁਗੀ ਕਰੀ ਕਮਾਈ। ਭਾਈ ਗੁਰਦਾਸ ਜੀ, ਉਹ ਜਿਹੜਾ ਆਪਾਂ ਇੱਥੇ ਸੁੱਖ ਆਨੰਦ ਮਾਣਦੇ ਆ ਨਾ ਅੱਜ ਦੇ ਜੀਵਨ ਵਿੱਚ, ਇਹ ਸਾਡੇ ਪਿਛਲੀ ਕਮਾਈ ਕੀਤੀ, ਪੁੰਨਦਾਨ ਕੀਤਾ, ਜਪ ਤਪ ਕੀਤਾ, ਸੇਵਾ ਸਿਮਰਨ ਕੀਤਾ, ਉਹਦਾ ਫਲ ਖਾ ਰਹੇ ਹਾਂ। ਸੋ ਜੇ ਉਹਦਾ ਫਲ ਆਪਾਂ ਖਾ ਰਹੇ ਹਾਂ ਸਾਧ ਸੰਗਤ ਜੀ, ਤੇ ਫਿਰ ਇੱਥੇ ਜਿਹੜਾ ਆਪਾਂ ਹੁਣ ਕਰ ਰਹੇ ਹਾਂ, ਉਹਦਾ ਆਪਾਂ ਨੂੰ ਅੱਗੇ ਜ਼ਰੂਰ ਮਿਲਣਾ। ਸੋ ਜੋ ਆਪਾਂ ਇੱਥੇ ਹੁਣ ਬੀਜ ਰਹੇ ਹਾਂ, ਉਹ ਸਭ ਕੁਝ ਮਿਲਣਾ। ਭਾਈ ਸਾਹਿਬ ਨੇ ਸੈਦੇ ਮਲਾਹ ਜੀ ਦੀ ਜਿਹੜੀ ਸਾਖੀ ਆਪਾਂ ਨੂੰ ਸੁਣਾਈ ਹੈ, ਇਹਦੇ ਉੱਤੇ ਸਾਧ ਸੰਗਤ ਦੇਖੀਏ, ਸੱਚਮੁੱਚ ਮਹਾਰਾਜ ਦੀ ਬਾਣੀ ਦਾ ਫਰਮਾਨ ਆਇਆ, ਸੁਣਿਆ ਬਿਦਰ ਦੇ ਬੋਲੇ ਦੁਰਯੋਧਨ ਉਹ ਰੁੱਖਾ, ਘਰ ਆ ਸਾਡਾ ਛੱਡ ਕੇ ਗੋਲੇ ਦੇ ਘਰ ਜਾਏ ਕੇ ਸੁੱਖਾ। ਕ੍ਰਿਸ਼ਨ ਭਗਵਾਨ ਨੂੰ ਸੱਦਾ ਦਿੱਤਾ ਸੀ ਦੁਰਯੋਧਨ ਨੇ, ਤੇ ਦੁਰਯੋਧਨ ਦੇ ਘਰ ਦੇ ਆਉਂਦੇ ਤੱਕਨ ਮਹਾਰਾਜ ਨੇ ਉਹਦੇ ਘਰ ਤੋਂ ਮੂੰਹ ਵੱਟ ਕੇ ਨਾ ਤੇ ਬਿਦਰ ਦੇ ਘਰ ਚਲੇ ਗਏ। ਤੇ ਬਿਦਰ ਦਾ ਘਰ ਕਿਹੋ ਜਿਹਾ ਸੀ? ਬਿਦਰ ਦੇ ਘਰ ਵਿੱਚ ਝੁੱਗੀ ਸੀ, ਝੁੱਗੀ ਵਿੱਚ ਜਾ ਕੇ ਰਾਤ ਗੁਜ਼ਾਰੀ ਪਰਮਾਤਮਾ ਨੇ। ਸੋ ਇਹ ਕੀ ਹੈ? ਕਿਉਂਕਿ ਭਾਵ ਜੇਵਿਆ ਬਿਦਰ, ਬਿਦਰ ਦੇ ਅੰਦਰ ਉਹ ਭਾਵਨਾ ਸੀ ਜਿਹੜੀ ਭਾਵਨਾ ਦੇ ਘਰ ਵਿੱਚ ਪਰਮਾਤਮਾ ਆਣ ਕੇ ਬੈਠਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤੇ ਦੁਰਯੋਧਨ ਦੇ ਘਰ ਵਿੱਚ ਉਹ ਭਾਵਨਾ ਨਹੀਂ ਸੀ, ਦੁਰਯੋਧਨ ਦੇ ਘਰ ਵਿੱਚ ਸੀ ਉਹ ਹੰਕਾਰ ਵੀ ਮੈਂ ਰਾਜਾ, ਮੇਰੇ ਰਾਜੇ ਦੇ ਘਰ ਅੱਜ ਜਿਹੜਾ ਕ੍ਰਿਸ਼ਨ ਆਵੇਗਾ ਤੇ ਬੜਾ ਆਪਣੇ ਆਪ ਨੂੰ ਮੈਨੂੰ ਵਧੀਆ ਮਹਿਸੂਸ ਹੋਵੇਗਾ। ਤੇ ਕ੍ਰਿਸ਼ਨ ਜਿਹੜਾ ਆਪਣੇ ਆਪ ਨੂੰ ਰੱਬ ਦਾ ਅਵਤਾਰ ਭਗਤ ਸਦਾਉਂਦਾ ਹੈ ਨਾ, ਉਹ ਬੜਾ ਆਪਣੇ ਆਪ ਸ਼ਰਮ ਮੰਨੇਗਾ। ਸੋ ਇਹਨਾਂ ਗੱਲਾਂ ਨੂੰ ਪਰਮਾਤਮਾ ਵਿਚਾਰਦਾ ਹੋਇਆ ਬਿਦਰ ਦੇ ਘਰ ਚੱਲ ਗਿਆ। ਸੋ ਇਹ ਪਿਆਰ ਦੀਆਂ ਖੇਡਾਂ ਨੇ ਜੀ ਸਾਰੀਆਂ।
ਸੋ ਆ ਸਾਧ ਸੰਗਤ ਜੀ, ਇਸ ਤਰ੍ਹਾਂ ਕਿਤੇ ਨਾ ਕਿਤੇ ਬੰਦਾ ਸ਼ਰਧਾ, ਭਾਵਨਾ, ਵਿਸ਼ਵਾਸ ਬੰਦੇ ਦਾ ਕਿਤੇ ਨਾ ਕਿਤੇ ਟੁੱਟ ਜਾਂਦਾ। ਪਰ ਜੇ ਕਿਤੇ ਭਾਵ ਆ ਜਾਵੇ ਨਾ ਭਗਤੀ ਵਿੱਚ, ਸੁਣਨ ਦੇ ਵਿੱਚ, ਮੰਨਣ ਦੇ ਵਿੱਚ, ਕਹਿਣ ਦੇ ਵਿੱਚ ਭਾਵ ਆ ਜਾਵੇ, ਇਹ ਨਹੀਂ ਕਦੇ ਟੁੱਟਦੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਿਉਂਕਿ ਇਹ ਭਗਤੀ ਦਾ ਰੂਪ ਧਾਰਨ ਕਰ ਜਾਂਦੀ। ਬ੍ਰਾਹਮਣ ਸੂਰ ਛਤਰ ਪੇਖ। ਸਾਧ ਸੰਗਤ ਜੀ, ਇਹ ਸਾਰੀਆਂ ਜਿਹੜੀਆਂ ਜਿੰਨੀਆਂ ਵੀ ਬ੍ਰਹਮ ਦਾ ਗਿਆਨ ਹੈ, ਸੂਰਮੇ ਨੇ, ਬ੍ਰਾਹਮਣ ਸੂਰ ਤੇ ਸਾਧ ਸੰਗਤ ਜੀ ਛਤਰ ਪੇਖ, ਇਹ ਭਗਤੀ ਦਾ ਮੁਕਾਬਲਾ ਨਹੀਂ ਕਰ ਸਕਦੇ। ਭਗਤ ਬਰਾਬਰ ਹੋਰ ਨਾ ਕੋਏ। ਇਹ ਜਿਹੜੇ ਨਾ ਸਾਰੇ ਛਤਰਪਤੀ ਰਾਜੇ ਨੇ, ਇਹ ਭਗਤੀ ਦਾ ਮੁਕਾਬਲਾ ਨਹੀਂ ਕਰ ਸਕਦੇ, ਜਿਨ੍ਹਾਂ ਦੇ ਉੱਤੇ ਸੋਨੇ ਦੇ ਛਤਰ ਝੁਲਦੇ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਬਾਣੀ ਮੰਨਣ ਦੇ ਨਾਲ, ਸੁਣਨ ਦੇ ਨਾਲ ਵਿਸ਼ਵਾਸ ਬਣਦਾ ਹੈ, ਗਾਉਣ ਦੇ ਨਾਲ ਵਿਸ਼ਵਾਸ ਬਣਦਾ। ਵਿਸ਼ਵਾਸ ਕਿਤੇ ਨਾ ਕਿਤੇ ਬੰਦੇ ਦਾ ਦੂਸਰਾ ਬੰਦਾ ਗੱਲ ਕਰਕੇ ਜਾਂ ਕਿਸੇ ਦੀ ਵਿਚਾਰਾਂ ਸੁਣ ਕੇ, ਗੱਲਾਂ ਸੁਣ ਕੇ ਵਿਸ਼ਵਾਸ ਟੁੱਟ ਜਾਂਦਾ ਹੈ, ਪਰ ਭਾਵ ਜਦੋਂ ਆ ਜਾਵੇ ਨਾ, ਕਦੇ ਨਹੀਂ ਟੁੱਟਦਾ। ਆਓ ਆਪਾਂ ਸਮਾਪਤੀ ਵੱਲ ਆਈਏ। ਇੱਕ ਛੋਟੀ ਜਿਹੀ ਵਿਚਾਰ ਮੈਨੂੰ ਯਾਦ ਆਈ, ਇਹ ਹੈ ਮਹਾਂਪੁਰਖਾਂ ਨਾਲ ਜੁੜੀ ਹੋਈ। ਸਾਧ ਸੰਗਤ ਜੀ, ਸੰਤ ਮਸਕੀਨ ਸਿੰਘ, ਸੰਤ ਮਸਕੀਨ ਜੀ, ਉਹਨਾਂ ਦੇ ਮੈਂ ਕੁਝ ਕੁਝ ਦਿਨ ਪਹਿਲੇ ਨਾ ਵਿਚਾਰ ਸੁਣੇ ਨੈਟ ਤੇ, ਤੇ ਮੈਨੂੰ ਚੇਤਾ ਆ ਗਿਆ ਆਪਣੇ ਉਹ ਪਿੱਛੇ ਜਾ ਕੇ ਦੋ ਹਜ਼ਾਰ ਚਾਰ ਪੰਜ ਦਾ ਸਮਾਂ। ਉਹ ਉਸ ਵੇਲੇ ਮੇਰੇ ਕੋਲ ਮਹਾਂਪੁਰਖਾਂ ਦੇ ਬਾਬਾ ਨਾਹਰ ਸਿੰਘ ਜੀ ਸਨੇਰਾਂ ਵਾਲਿਆਂ ਦੇ ਕੋਲ ਉਹ ਜਿਹੜਾ ਮਨੁੱਖ, ਉਹ ਜਿਹੜਾ ਸਰਦਾਰ, ਉਹ ਆਇਆ ਹੋਇਆ ਸੀ ਲੁਧਿਆਣੇ ਦੇ ਵਿੱਚ। ਗੌਂਸਪੁਰ ਵਿੱਚ ਮਹਾਂਪੁਰਖਾਂ ਦਾ ਬਹੁਤ ਵੱਡਾ ਸਥਾਨ ਹੈ, ਨੌ ਕਿੱਲਿਆਂ ਦੇ ਵਿੱਚ ਬੁੱਢੇ ਨਾਲੇ ਦੇ ਉੱਤੇ ਹੈ। ਸੋ ਮਸਕੀਨ ਜੀ ਨੇ ਇਹ ਗੱਲ ਸੁਣਾਈ ਹੈ ਵੀ ਕੈਲੀਫੋਰਨੀਆ ਦੇ ਵਿੱਚ ਮੈਂ ਗਿਆ ਤੇ ਉੱਥੇ ਇੱਕ ਸਰਦਾਰ ਨੇ ਗੁਰਦੁਆਰੇ ਮੈਨੂੰ ਬੁਲਾਇਆ ਤੇ ਉਹਨੇ ਅਖੰਡ ਪਾਠ ਸਾਹਿਬ ਕਰਾਇਆ।
ਤੇ ਸਾਧ ਸੰਗਤ ਜੀ, ਉੱਥੇ ਅਖੰਡ ਪਾਠ ਸਾਹਿਬ ਕਰਨ ਦੇ ਨਾਲ ਹੀ ਉਹਨੇ ਜਿਹੜੇ ਇੱਕ ਬੰਨੇ ਕੀਰਤਨ ਵਾਲੇ ਦੋ ਦੀਵਾਨ ਹਾਲ ਸੀ, ਇੱਕ ਬੰਨੇ ਅਖੰਡ ਪਾਠ ਸਾਹਿਬ ਤੇ ਇੱਕ ਬੰਨੇ ਕਥਾ ਕੀਰਤਨ ਵਾਲੇ, ਨਿਰੰਤਰ ਉਹ ਇਸ ਤਰ੍ਹਾਂ ਕਰਨ ਅਖੰਡ ਪਾਠ ਸਾਹਿਬ ਦੇ ਨਾਲ ਚੱਲਦਾ ਰਿਹਾ ਤੇ ਲੰਗਰ ਚੌਵੀ ਘੰਟੇ ਚੱਲਦਾ ਰਿਹਾ। ਕਹਿੰਦਾ ਮੈਨੂੰ ਨਹੀਂ ਕਿਸੇ ਗੱਲ ਦਾ ਪਤਾ ਸੀ। ਤੇ ਕਹਿੰਦਾ ਉੱਥੇ ਗੁਰਦੁਆਰੇ ਜਿਹੜੀ ਚੀਜ਼ ਬਣਨ ਵਾਲੀ ਸੀ ਨਾ, ਉਹਨੇ ਉਹ ਵੀ ਨਵੀਂ ਬਣਾਈ। ਉੱਥੇ ਜੋ ਵੀ ਗੁਰਦੁਆਰੇ ਚਾਹੀਦਾ ਸੀ ਉਹਨੇ ਸਾਰਾ ਕੁਝ ਉੱਥੇ ਨਵਾਂ ਨਵਾਂ ਤਿਆਰ ਕਰਕੇ ਦਿੱਤਾ ਉਹਨਾਂ ਦਿਨਾਂ ਦੇ ਵਿੱਚ। ਤੇ ਪਾਠੀ ਸਿੰਘਾਂ ਨੂੰ ਵੀ ਮਾਇਆ ਇੰਨੀ ਦਿੱਤੀ ਵੀ ਕੋਈ ਕਹਿਣ ਵਾਲੀ ਗੱਲ ਨਹੀਂ। ਰਾਗੀ ਸਿੰਘਾਂ ਨੂੰ ਮਾਇਆ ਇੰਨੀ ਖੁੱਲ੍ਹੀ ਦਿੱਤੀ, ਕੋਈ ਕਹਿਣ ਵਾਲੀ ਗੱਲ ਨਹੀਂ। ਸੰਤ ਮਸਕੀਨ ਸਿੰਘ ਜੀ ਕਹਿੰਦੇ ਕਹਿੰਦੇ ਚੱਲਦੇ ਚੱਲਦੇ ਮੈਨੂੰ ਫਰੀਮੌਂਟ ਸ਼ਹਿਰ ਦੇ ਵਿੱਚ ਕਿਤੇ ਮਹੀਨੇ ਦੋ ਮਹੀਨੇ ਬਾਅਦ ਉਹੀ ਸਰਦਾਰ ਮਿਲਿਆ। ਸਰਦਾਰ ਮਿਲਿਆ ਤੇ ਮੈਂ ਤਾਂ ਬੜਾ ਸਤਿਕਾਰ ਨਾਲ ਉਹਨੂੰ ਬੁਲਾਇਆ ਤੇ ਉਹ ਖਾਮੋਸ਼ ਜਿਹਾ ਹੋ ਕੇ ਮੈਨੂੰ ਮਿਲਿਆ, ਬੜਾ ਖੁਸ਼ ਹੋ ਕੇ ਨਹੀਂ ਮਿਲਿਆ। ਮੈਂ ਕਿਹਾ ਕੀ ਗੱਲ ਹੈ ਸਰਦਾਰ ਜੀ, ਤੁਸੀਂ ਬੜੇ ਖੁਸ਼ ਨਹੀਂ ਗਏ? ਉਦੋਂ ਬੜੇ ਖੁਸ਼ ਸੀ ਜਦੋਂ ਅਖੰਡ ਪਾਠ ਸਾਹਿਬ ਕਰਾਇਆ ਸੀ। ਕਹਿੰਦੇ ਉਦੋਂ ਮੈਨੂੰ ਆਸ ਸੀ। ਕਹਿੰਦੇ ਕੀ? ਕਹਿੰਦੇ ਮੈਂ ਕੇਸ ਲਾਇਆ ਹੋਇਆ ਸੀ ਤੇ ਮੈਂ ਸੋਚਦਾ ਸੀ ਵੀ ਆ ਮੈਂ ਬੜੀ ਸੁਣਦਾ ਸੀ ਵੀ ਗੁਰਬਾਣੀ ਦਾ ਲੜ ਫੜ ਲਈਏ, ਜਪ ਤਪ ਕਰਾ ਲਈਏ, ਸੇਵਾ ਸਿਮਰਨ ਕਰੀਏ ਨਾ, ਤੇ ਮਹਾਰਾਜ ਬੰਦੇ ਦੀ ਮਨ ਦੀ ਇੱਛਾ ਅਨੁਸਾਰ ਪੂਰਾ ਕਰ ਦਿੰਦਾ। ਤੇ ਕਹਿੰਦਾ ਮੈਂ ਅਖੰਡ ਪਾਠ ਸਾਹਿਬ ਕਰਾਇਆ ਸੀ, ਮੈਂ ਇਹ ਕੇਸ ਜਿੱਤ ਜਾਵਾਂਗਾ। ਕਹਿੰਦੇ ਫੇਰ? ਕਹਿੰਦੇ ਮੈਂ ਹਾਰ ਗਿਆ। ਕਹਿੰਦਾ ਮੈਂ ਜੇ ਕੇਸ ਜਿੱਤਣ ਦੇ ਬਜਾਏ ਮੈਂ ਕੇਸ ਹਾਰ ਗਿਆ। ਕਹਿੰਦੇ ਫੇਰ? ਮਸਕੀਨ ਜੀ ਕਹਿੰਦੇ ਫੇਰ? ਕਹਿੰਦੇ ਨਹੀਂ ਜੀ, ਹੁਣ ਮੇਰੀ ਸ਼ਰਧਾ ਟੁੱਟ ਗਈ, ਗੁਰਬਾਣੀ ਸ਼ਰਧਾ ਟੁੱਟ ਗਈ, ਗੁਰਦੁਆਰੇ ਤੋਂ ਵੀ ਸ਼ਰਧਾ ਟੁੱਟ ਗਈ, ਜਿਹੜੇ ਰੱਬ ਦੇ ਨਾਮ ਲੈਣ ਵਾਲੇ ਸੰਤ ਜਨ ਜਿਹੜੇ ਰੱਬ ਦੀ ਗੱਲ ਕਰਦੇ ਨੇ, ਬਾਣੀ ਦੀ ਗੱਲ, ਉਹਨਾਂ ਤੋਂ ਵੀ ਸ਼ਰਧਾ ਟੁੱਟ ਗਈ। ਕਹਿੰਦੇ ਅੱਛਾ। ਮਸਕੀਨ ਜੀ ਕਹਿੰਦੇ ਮੈਂ ਬੜਾ ਹੈਰਾਨ ਵੀ ਦੁਨੀਆ ਦੇਖੋ ਕਿੱਥੇ ਖੜੀ, ਜੇ ਤਾਂ ਸਾਡਾ ਮਤਲਬ ਬਾਬਾ ਪੂਰਾ ਕਰ ਦੇਗਾ ਤੇ ਬਾਬੇ ਨੂੰ ਅਸੀਂ ਮੰਨਾਂਗੇ, ਬਾਬੇ ਦੇ ਨਾਲ ਨਹੀਂ ਹੋਇਆ ਤਾਂ ਫਿਰ ਅਸੀਂ ਨਹੀਂ ਬਾਬੇ ਨੂੰ ਮੰਨਾਂਗੇ। ਉਸ ਗੱਲ ਤੋਂ ਮੈਨੂੰ ਯਾਦ ਆ ਗਈ। ਉਹ ਜਿਹੜਾ ਸਰਦਾਰ ਸੀ ਵੀਰ ਮੰਗਲ ਸਿੰਘ ਜੀ, ਦੋ ਹਜ਼ਾਰ ਪੰਜ ਵਿੱਚ ਆਪਣੇ ਮਹਾਂਪੁਰਖਾਂ ਕੋਲੇ ਲੁਧਿਆਣੇ ਆਇਆ ਸੀ। ਅਚਨਚੇਤ ਉਹ ਕਹਿੰਦਾ ਵੀ ਮੈਂ ਲੁਧਿਆਣੇ ਆਇਆ ਸੀ ਤੇ ਮੈਂ ਤੁਹਾਡੇ ਕਥਾ ਵਿਚਾਰ ਸੁਣ ਕੇ ਉਸ ਵੇਲੇ ਜਿਹੜੇ ਡੀ ਡੀ ਵਨ ਤੇ ਨਾ ਬੁੱਧਵਾਰ ਮਹਾਂਪੁਰਖਾਂ ਦੀ ਕਥਾ ਚੱਲਦੀ ਸੀ, ਕਥਾ ਸੁਣ ਕੇ ਕਹਿੰਦਾ ਮੈਂ ਇੱਥੇ ਪੁੱਛਿਆ ਵੀ ਜੇ ਇਹਨਾਂ ਮਹਾਂਪੁਰਖਾਂ ਨੂੰ ਮਿਲਣਾ ਹੋਵੇ ਤਾਂ ਉਸ ਦਿਨ ਪੁੰਨਿਆਂ ਵਾਲੇ ਦਿਨ ਸੀ, ਪੁੰਨਿਆ ਉੱਥੇ ਮਨਾਉਂਦੇ ਸੀ, ਉੱਥੇ ਆਏ।
ਅੱਜ ਪੁੰਨਿਆਂ ਦੀ ਸਮਾਪਤੀ ਹੋਈ, ਮਹਾਂਪੁਰਖਾਂ ਨੇ ਲੰਗਰ ਪਾਣੀ ਛਕਿਆ। ਲੰਗਰ ਪਾਣੀ ਦੀ ਜਿਹੜੀ ਡਿਊਟੀ ਮੇਰੀ ਸੀ, ਮੈਂ ਲੰਗਰ ਪਾਣੀ ਛਕਾ ਕੇ ਤੇ ਮੈਨੂੰ ਕਹਿੰਦੇ, ਬੇਟਾ, ਇਹਨਾਂ ਵਾਸਤੇ ਪ੍ਰਸ਼ਾਦਾ ਇੱਥੇ ਹੀ ਲਿਆ। ਲਿਆ ਤਾਂ ਪ੍ਰਸ਼ਾਦਾ ਛਕਿਆ। ਉਹ ਕਹਿੰਦਾ ਜੀ ਮੈਂ ਤੁਹਾਡੇ ਨਾਲ ਇੱਕ ਬਚਨ ਕਰਨਾ। ਮਹਾਂਪੁਰਖ ਕਹਿਣ ਲੱਗੇ, ਦੱਸੋ। ਕਹਿੰਦੇ ਜੀ ਤੁਸੀਂ, ਮੈਂ ਤੁਹਾਡੀ ਕਥਾ ਵੀ ਸੁਣਦਾ ਵਾਂ, ਇੱਕ ਵਾਰੀ ਮੈਂ ਇੰਗਲੈਂਡ ਵੀ ਗਿਆ ਸੀ ਤੁਹਾਨੂੰ ਮਿਲਣ, ਉੱਥੇ ਤੁਹਾਡੀ ਕਥਾ ਵਿਚਾਰ ਸੁਣੀ ਸੀ, ਤੇ ਤੁਸੀਂ ਹਰ ਵਾਰੀ ਇਹ ਗੱਲ ਕਹਿੰਦੇ ਆ ਬਈ ਗੁਰਬਾਣੀ ਦੇ ਨਾਲ ਜੁੜੋ, ਬਾਣੀ ਦੇ ਨਾਲ ਜੁੜੋ, ਤੁਸੀਂ ਕਦੇ ਅੰਮ੍ਰਿਤ ਦੀ ਗੱਲ ਨਹੀਂ ਕੀਤੀ। ਤੇ ਮਹਾਂਪੁਰਖ ਕਹਿਣ ਲੱਗੇ, ਭਾਈ ਜਦੋਂ ਬਾਣੀ ਨਾਲ ਕੋਈ ਜੁੜ ਜਾਏਗਾ, ਉਹ ਅੰਮ੍ਰਿਤ ਵਾਲਾ ਆਪੇ ਬਣ ਜਾਏਗਾ। ਉਹ ਕਹਿੰਦੇ ਵੀ ਹੁਣ ਅਸੀਂ ਅੰਮ੍ਰਿਤ ਦਾ ਪ੍ਰਚਾਰ ਕਰੀਏ, ਅੰਮ੍ਰਿਤ ਤਾਂ ਛਕਾ ਲਵਾਂਗੇ, ਤੇ ਪਰ ਹੁਣ ਜੇ ਅੱਜ ਦਸਾਂ ਨੂੰ ਅੰਮ੍ਰਿਤ ਛਕਾ ਲਓਗੇ ਤੇ ਹੋਰ ਮਹੀਨੇ ਬਾਅਦ ਦੇਖੋ ਕਿ ਉਹਨਾਂ ਚੋਂ ਅੰਮ੍ਰਿਤ ਦਾ ਕਿੰਨੇ ਕੁ ਰਹਿ ਗਏ। ਕਹਿੰਦੇ ਨਹੀਂ ਭਾਈ, ਪਹਿਲੇ ਬਾਣੀ, ਪਹਿਲੇ ਬਾਣੀ ਜੀਵਨ ਦੇ ਵਿੱਚ ਆਵੇ, ਅੰਮ੍ਰਿਤ ਆਪੇ ਆ ਜਾਂਦਾ, ਆਪੇ ਉਹਦਾ ਮਨ ਬਣ ਜਾਂਦਾ। ਕਹਿੰਦੇ ਜੀ ਬਾਣੀ ਦੀ ਪ੍ਰਚਾਰ ਕਰਦੇ ਜੀ, ਮੈਂ ਤਾਂ ਹੁਣ ਬਾਣੀ ਤੋਂ ਮੈਂ ਨਹੀਂ ਮੰਨਦਾ। ਕਹਿੰਦੇ ਕਿਉਂ? ਉਹਨੇ ਫਿਰ ਉਹ ਸਾਰੀ ਕਹਾਣੀ ਦੱਸੀ। ਮਹਾਂਪੁਰਖ ਕਹਿਣ ਲੱਗੇ, ਜਦੋਂ ਤੁਸੀਂ ਇੰਗਲੈਂਡ ਵਿੱਚ ਸਾਡੇ ਕੋਲੇ ਆਏ ਸੀ ਨਾ, ਉਦੋਂ ਵੀ ਤੁਸੀਂ ਇਹ ਗੱਲ ਕੀਤੀ ਵੀ ਮੇਰਾ ਕੇਸ ਚੱਲਦਾ। ਉਹ ਕਹਿੰਦੇ ਅਸੀਂ ਤੁਹਾਨੂੰ ਇਹ ਬਚਨ ਕੀਤਾ ਸੀ। ਕੀ ਕੀਤਾ ਸੀ? ਕਹਿੰਦੇ ਜੀ ਤੁਸੀਂ ਕਹਿੰਦੇ ਸੀ ਗੁਰੂ ਨਾਨਕ ਕਿਰਪਾ ਕਰਨਗੇ, ਇਹੀ ਬਚਨ ਕਰ ਦਿੰਦੇ ਸੀ ਮਹਾਂਪੁਰਖ, ਗੁਰੂ ਨਾਨਕ ਕਿਰਪਾ ਕਰਨਗੇ। ਤੇ ਕਹਿੰਦੇ ਕਿਰਪਾ ਤਾਂ ਆਹੀ ਹੋਈ ਹੈ। ਮਹਾਂਪੁਰਖ ਕਹਿਣ ਲੱਗੇ, ਭਲਿਆ, ਤੇਰਾ ਕਾਰਜ ਸਫਲ ਹੋ ਜਾਂਦਾ ਨਾ ਤੇ ਤੇਰਾ ਨੁਕਸਾਨ ਬੜਾ ਹੋਣਾ ਸੀ। ਆਖੋ ਸਤਿਨਾਮ ਸ਼੍ਰੀ। ਤੇਰਾ ਕਾਰਜ ਸਫਲ ਹੋ ਜਾਂਦਾ ਨਾ, ਜਿਹੜੀ ਤੇਰੀ ਇੱਛਾ ਸੀ, ਜਿਹੜੀ ਤੇਰੀ ਮੰਗ ਸੀ, ਤੇਰਾ ਨੁਕਸਾਨ ਬਹੁਤ ਹੋਣਾ ਸੀ। ਰੱਬ ਕਈ ਵਾਰੀ ਕਰਦਾ ਹੈ, ਅਸੀਂ ਜੋ ਮੰਗਦੇ ਹਾਂ ਕਈ ਵਾਰੀ ਉਹ ਸਾਨੂੰ ਨਹੀਂ ਦਿੰਦਾ, ਕਿਉਂਕਿ ਉਹ ਸਮਾਂ ਸਹੀ ਨਹੀਂ ਹੁੰਦਾ, ਉਹਨੂੰ ਪਤਾ ਹੁੰਦਾ। ਕਹਿੰਦੇ ਜੇ ਤੂੰ ਕੇਸ ਜਿੱਤ ਜਾਂਦਾ ਨਾ, ਉਹਨਾਂ ਨੇ ਤੇਰਾ ਕਤਲ ਕਰ ਦੇਣਾ ਸੀ। ਆਖੋ ਸਤਿਨਾਮ ਸ਼੍ਰੀ। ਤੇ ਤੂੰ ਬਾਣੀ ਦੇ ਜਰੀਏ, ਸੰਗਤ ਦੀ ਸੇਵਾ ਦੇ ਜਰੀਏ, ਗੁਰੂ ਦੇ ਕਥਾ ਕੀਰਤਨ ਵਾਲਿਆਂ ਦੀ ਸੇਵਾ ਦੇ ਜਰੀਏ ਐ ਤੇਰਾ ਜੀਵਨ ਪਰਮਾਤਮਾ ਨੇ ਬਚਾ ਦਿੱਤਾ। ਕੇਸ ਦੀ ਗੱਲ ਕੋਈ ਨਹੀਂ, ਤੂੰ ਹਾਰ ਗਿਆ ਤਾਂ ਫਿਰ ਕੀ ਹੋ ਗਿਆ, ਤੇਰਾ ਜੀਵਨ ਬਚ ਗਿਆ। ਤੂੰ ਗੁਰੂ ਦੇ ਨਾਲ ਜੁੜ ਕੇ ਬੜਾ ਕੁਝ ਪ੍ਰਾਪਤ ਕਰ ਸਕਦਾ। ਆਖੋ ਸਤਿਨਾਮ। ਸੋ ਸਾਧ ਸੰਗਤ ਜੀ, ਇੰਨਾ ਕੁਛ ਕਹਿੰਦਾ ਖਿਮਾ ਦਾ ਜਾਚਕ ਹਾਂ। ਸੋ ਸਾਧ ਇਹ ਜਿਹੜਾ ਸਮਾਂ ਹੈ ਕਿ ਪਰਮਾਤਮਾ ਦੇ ਅੱਗੇ ਆਪਣਾ ਤਾਂ ਇਹੀ ਹੈ ਵੀ ਆਪਾਂ ਅਰਦਾਸ ਬੇਨਤੀ ਕਰਨੀ। ਪਰ ਸਾਧ ਸੰਗਤ ਜੀ, ਕਿਤੇ ਨਾ ਕਿਤੇ ਬੰਦਾ ਬਾਣੀ ਪੜ੍ਹ ਕੇ, ਸੁਣ ਕੇ, ਮੰਨ ਕੇ ਵੀ ਇਹਦੀ ਜਿਹੜਾ ਵਿਸ਼ਵਾਸ ਬਣਿਆ ਹੁੰਦਾ, ਇਦਾਂ ਦੀਆਂ ਗੱਲਾਂ ਬਾਤਾਂ ਤੇ ਬੰਦਾ ਕਿਤੇ ਟੁੱਟ ਜਾਂਦਾ। ਕਿਤੇ ਬੰਦੇ ਨੂੰ ਬਹੁਤਾ ਦੁੱਖ ਆ ਜਾਵੇ ਨਾ, ਤੇ ਉਹ ਕਹਿੰਦਾ ਵੀ ਸਾਰਾ ਦੁੱਖ ਮੇਰੇ ਵਾਸਤੇ ਬਣਿਆ, ਵੀ ਮੈਂ ਨਹੀਂ ਰੱਬ ਨੂੰ ਮੰਨਦਾ, ਵੀ ਰੱਬ ਨੂੰ ਮੈਂ ਹੀ ਦਿਸਿਆ ਸੀ, ਮੈਂ ਇਹਨੂੰ ਸਾਰੇ ਦੁੱਖ ਮੈਨੂੰ ਦੇਣੇ ਸੀ। ਪਰ ਨਹੀਂ, ਉਹਦੇ ਪਿੱਛੇ ਵੀ ਬੜਾ ਸੁੱਖ ਲੁਕੇ ਹੁੰਦੇ ਨੇ, ਜੇ ਤੁਸੀਂ ਰੱਬ ਨੂੰ ਮੰਨਦੇ ਆ ਤਾਂ। ਇਹ ਰੱਬ ਦੇ ਨਾਲ ਤੁਹਾਡਾ ਭਾਉ, ਭਾਉ ਕਹਿੰਦੇ ਪ੍ਰੇਮ ਨੂੰ। ਜੇ ਤੁਹਾਡਾ ਪ੍ਰੇਮ ਹੈ ਨਾ, ਤੇ ਸਾਜ ਕੋ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਰੀਆਂ ਸੰਗਤਾਂ ਦਾ ਧੰਨਵਾਦ ਹੈ ਜੀ, ਜਿੰਨੇ ਵੀ ਦੂਰੋਂ ਨੇੜੇ ਸਤਿਕਾਰਯੋਗ ਸਵਰਗਵਾਸੀ ਬਾਪੂ ਪਿਆਰਾ ਸਿੰਘ ਜੀ, ਮਾਤਾ ਚਰਨ ਕੌਰ ਜੀ, ਉਹਨਾਂ ਦੇ ਪਰਿਵਾਰ ਵੱਲੋਂ ਸੱਦੇ ਪੱਤੇ ਅਨੁਸਾਰ ਜਿੰਨੇ ਵੀ ਤੁਸੀਂ ਦੂਰੋਂ ਨੇੜੇ ਆਏ ਆ, ਤੁਹਾਨੂੰ ਪਰਿਵਾਰ ਵੱਲੋਂ ਜੀ ਆਇਆਂ ਨੂੰ ਆਖਿਆ ਜਾਂਦਾ ਹੈ। ਉਹ ਦਾਸਰਿਆਂ ਵੱਲੋਂ, ਜਥਿਆਂ ਵੱਲੋਂ ਜੀ ਆਇਆਂ ਨੂੰ ਆਖਿਆ ਜਾਂਦਾ ਹੈ। ਬਹੁਤ ਬਹੁਤ ਧੰਨਵਾਦ ਹੈ ਜੀ। ਸੋ ਸਾਰਿਆਂ ਨੇ ਕਥਾ ਵਿਚਾਰਾਂ ਦੇ ਸੰਬੰਧ ਵਿੱਚ ਬੇਅੰਤ ਮਾਇਆ ਦਾ ਸਤਿਕਾਰ ਦਿੱਤਾ। ਗੁਰੂ ਤੁਹਾਡਾ ਨਾਮ ਜਾਣਦਾ ਹੈ। ਸੋ ਆਓ ਹੁਣ ਆਪਾਂ ਵੀਰ ਜੀ ਵਾਲਾ ਕੋਲੋਂ ਆਨੰਦ ਸਾਹਿਬ ਜੀ ਦੀ ਬਾਣੀ ਦੇ ਜਾਪ ਸਰਵਣ ਕਰੀਏ।